ਗ੍ਰਸਤ।
ਸਾਰੀ ਪਾਸਾ ਮੇਰੇ ਬੱਚੇ ਦਾ ਪੈਰ ਨਹੀਂ ਵੱਜਿਆ ਭਾਜੀ, ਮੇਰੇ ਬੱਚੇ ਦਾ ਪੈਰ। ਮੈਨੂੰ ਕੋਈ ਦੁੱਖ ਨਹੀਂ, ਮੈਂ ਮਰ ਜਾਵਾਂ, ਕੋਈ ਗੱਲ ਨਹੀਂ, ਮੇਰੇ ਬੱਚੇ ਦਾ।
ਤਾਂ ਇੱਕ ਭਿਆਨਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਪੰਜ ਲੋਕ ਜ਼ਖਮੀ ਹੋ ਗਏ ਨੇ ਤੇ ਉੱਥੇ ਹੀ ਇੱਕ ਜਵਾਕ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਮੋਗਾ ਦੇ ਕੋਟਕਪੂਰਾ ਰੋਡ ਤੇ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਕਾਰ ਦੇਰ ਰਾਤ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਦੋ ਗੱਡੀਆਂ ਦੇ ਵਿੱਚ ਜ਼ਬਰਦਸਤ ਟੱਕਰ ਹੁੰਦੀ ਹੈ। ਤਾਂ ਹਾਦਸੇ ਦੇ ਵਿੱਚ ਇੱਕ ਐਕਟਿਵਾ ਸਵਾਰ ਪਿਤਾ ਪੁੱਤਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਦੋਨਾਂ ਨੂੰ ਗੱਡੀਆਂ ਦੇ ਚਾਲਕ ਜਿਹੜੇ ਹੁੰਦੇ ਨੇ, ਉਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਗੱਡੀਆਂ ਦੇ ਜਿਹੜੇ ਚਾਲਕ ਸੀ, ਉਹ ਵੀ ਜ਼ਖਮੀ ਹੋ ਜਾਂਦੇ ਨੇ ਬੁਰੀ ਤਰ੍ਹਾਂ। ਤਾਂ ਇੱਕ ਗੱਡੀ ਦਾ ਚਾਲਕ ਤਾਂ ਬਿਲਕੁਲ ਠੀਕ ਹੈ, ਪਰ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਦੋਨਾਂ ਵਾਹਨਾਂ ਦੀ ਆਮੋ ਸਾਹਮਣੇ ਟੱਕਰ ਦੇਖੀ ਕਿ ਕਿੰਨੀ ਜ਼ੋਰਦਾਰ ਸੀ। ਗੱਡੀਆਂ ਬੁਰੀ ਤਰ੍ਹਾਂ ਜਿਹੜੀਆਂ ਹਾਦਸਾਗ੍ਰਸਤ ਹੁੰਦੀਆਂ ਨੇ। ਹਾਦਸੇ ਦੇ ਵਿੱਚ ਕੁੱਲ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਚਾਰ ਨੂੰ ਇਲਾਜ ਦੇ ਲਈ ਮੋਗਾ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ, ਪਰ ਉੱਥੇ ਇੱਕ ਛੋਟਾ ਜਵਾਕ ਜੋ ਕਿ ਆਪਣੇ ਪਿਤਾ ਦੇ ਨਾਲ ਐਕਟਿਵਾ ਤੇ ਸਵਾਰ ਸੀ, ਉਸ ਨੂੰ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਦੂਸਰੀ ਗੱਡੀ ਦੇ ਵਿੱਚ ਸਵਾਰ ਚਾਲਕ ਤੇ ਉਹਨਾਂ ਦਾ ਸਾਥੀ ਬੁਰੀ ਤਰ੍ਹਾਂ ਘਾਇਲ ਹੋਇਆ ਹੈ, ਤਾਂ ਇਹਨਾਂ ਨੂੰ ਜਿਹੜਾ ਹੁਣ ਅੱਗੇ ਰੈਫਰ ਕਰ ਦਿੱਤਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਮੋਗਾ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ। ਬੀਤੀ ਰਾਤ ਕੋਟਕਪੂਰਾ ਬਾਈਪਾਸ ਲਾਲ ਸਿੰਘ ਰੋਡ ਦੇ ਕੋਲ ਇਹ ਹਾਦਸਾ ਹੋਇਆ ਹੈ, ਜਿਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
अवधेश कुमार जी।
ਕੀ ਹੋਇਆ ਤੁਹਾਡੇ ਨਾਲ?
हाँ जी।
ਕੀ ਹੋਇਆ?
बस मैं तो साइड में बीच में, मैं तो गड्डी में चपेट में आ गया, ये दोनों गड्डी टकराई, मैं तो बीच में, मैं तो बहुत दूर थी।
आपके साथ कौन कौन था?
हाँ जी, मैं और मेरा बच्चा, मैं और मेरा बच्चा।
हादसा कैसे हुआ?
बस ये दोनों गड्डी टकराई, बीच पीछे गड्डी हो गई ना, पीछे मेरे पर आ गई गड्डी।
आप पास से गुजर रहे थे?
हाँ, हम तो एक साइड पे पास में से गड्डी ऐसे घूम के गई सीधी।
कहाँ से आ रहे थे?
हम तो घर जा रहे थे ना, हरगोविंद नगर घर है अपना।
क्या काम करते हो?
मनियारी की शॉप है अपने खालसा रोड से जी।
तो कहाँ पे चोटें आई आपके?
तो मेरे बहुत है सारी पासा है, मेरे बच्चे का पैर नहीं बचा भाजी, मेरे बच्चे का पैर। ਮੈਨੂੰ ਕੋਈ ਦੁੱਖ ਨਹੀਂ, ਮੈਂ ਮਰ ਜਾਵਾਂ, ਕੋਈ ਗੱਲ ਨਹੀਂ, ਮੇਰੇ ਬੱਚੇ ਦਾ।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਵੀਰ ਸਿੰਘ ਹੈ ਜੀ।
ਵੀਰ ਜੀ, ਇੱਕ ਹਾਦਸਾ ਹੋਇਆ ਸੀਗਾ, ਕੀ ਹਾਦਸਾ ਹੋਇਆ, ਕਿੰਨੇ ਲੋਕ ਇਹ 'ਚ ਜ਼ਖਮੀ ਹੋਏ ਔਰ ਕਿੱਥੇ ਹੋਇਆ?
ਇਹ ਭਾਈ ਗਿੱਲ ਰੋਡ ਦੇ ਨੇੜੇ ਲਾਲ ਸਿੰਘ, ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਾਲੇ ਇੱਕ ਹਾਦਸਾ ਹੋਇਆ, ਜਿੱਥੇ ਦੋ ਗੱਡੀਆਂ ਆਹਮੋ ਸਾਹਮਣੇ ਟਕਰਾਈਆਂ। ਉਹਦੇ ਵਿੱਚ ਪੰਜ ਬੰਦੇ ਜ਼ਖਮੀ ਆ, ਜਿਨ੍ਹਾਂ ਚਾਰਾਂ ਦੇ ਗੰਭੀਰ ਸੱਟਾਂ ਨੇ, ਇੱਕ ਬੰਦਾ ਠੀਕ ਹੈ।
ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਹੋ ਮੌਕੇ ਤੇ ਤੁਸੀਂ ਕੀ ਦੇਖਿਆ?
ਇਹ ਇੱਕ ਗੱਡੀ ਓਵਰਟੇਕ ਕਰ ਰਹੀ ਸੀ, ਸਵਿਫਟ ਗੱਡੀ ਸੀ। ਉਹ ਓਵਰਟੇਕ ਕਰਨ ਦੇ ਦੌਰਾਨ ਦੂਜੀ ਗੱਡੀ ਦੇ ਆਹਮੋ ਸਾਹਮਣੇ ਵੱਜੀ ਆ।
ਜੀ।
ਉਹਦੀ ਚਪੇਟ 'ਚ ਇੱਕ ਮੋਟਰਸਾਈਕਲ ਜਾਂ ਸਕੂਟਰੀ ਸਵਾਰ ਸੀਗੇ, ਉਹ ਟੂ ਵੀਲਰ ਤੇ ਸਵਾਰ ਸੀ, ਉਹ ਚਪੇਟ 'ਚ ਆ ਗਏ। ਉਹ ਇੱਕ ਬੱਚਾ ਤੇ ਇੱਕ ਪਿਤਾ ਸੀ।
ਉਦੋਂ ਬਾਅਦ ਜੀ?
ਉਸ ਤੋਂ ਬਾਅਦ ਅਸੀਂ ਜਿਹੜੇ ਸਵਿਫਟ ਵਾਲੇ ਸੀ ਉਹ ਕੱਢਿਆ, ਉਹਦੇ ਸਿਰ 'ਤੇ ਸੱਟ ਹੈ, ਇੱਕ ਬੱਚੇ ਦੀ ਲੱਤ ਫ੍ਰੈਕਚਰ ਹੈ।
ਅੱਛਾ। ਉਦੋਂ।
ਇੱਥੇ ਕਿੰਨੇ ਜਣੇ ਲੈ ਕੇ ਆਏ ਤੁਸੀਂ ਜਿਹੜੇ, ਤੇ ਉਹਨਾਂ ਦੀ ਹਾਲਤ ਕਿੱਦਾਂ ਹੈ?
ਇੱਥੇ ਚਾਰ ਜਣੇ ਲੈ ਕੇ ਆਏ ਆ, ਉਹਨਾਂ ਦੀ ਹਾਲਤ ਕ੍ਰਿਟੀਕਲ ਹੈ।
ਮਨਜੀਤ ਜੀ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹੋਇਆ, ਕਿਵੇਂ ਹੋਇਆ, ਦਿਓ ਜਾਣਕਾਰੀ।
ਇਹਦੇ ਵਿੱਚ ਤਿੰਨ ਵਹੀਕਲ ਇਨਵੋਲਵ ਹੋਏ ਆ ਤੇ ਆਪਣਾ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਮੋਗੇ ਤੋਂ ਬਾਘਾ ਪੁਰਾਣਾ ਵਾਰੀ ਜਾ ਰਹੇ ਸੀਗੇ ਤੇ ਆਹ ਵਹੀਕਲ ਨੇ ਅੱਗੇ ਸਾਈਡ ਤੋਂ ਉਹਨਾਂ ਨੇ ਹਿੱਟ ਕੀਤਾ, ਵਿਚਾਲੇ ਆ ਜਿਹੜੀ ਉਹ ਸਕੂਟਰੀ ਵਾਲਾ ਲਪੇਟ ਚ ਆ ਗਿਆ, ਉਹਨਾਂ ਦੇ ਜ਼ਿਆਦਾ ਸੱਟਾਂ ਵੱਜੀਆਂ ਜੀ।
ਕਿੰਨੇ ਕ ਇਹਦੇ 'ਚ ਲੋਕ ਜਿਹੜੇ ਇੰਜਰਡ ਹੋਏ ਆ?
ਇਹਦੇ ਵਿੱਚ ਜੀ ਤਿੰਨ ਜਣੇ ਲੋਕ ਹੋਏ ਆ ਜੀ ਇੰਜਰਡ। ਇੱਕ ਤਾਂ ਆਪਣਾ ਜਿਹੜਾ ਐਂਬੂਲੈਂਸ ਦੀ ਹੈਲਪ ਨਾਲ ਉਹਨੂੰ ਭੇਜਤਾ, ਇੱਕ ਜਿਹੜਾ ਇਹਨਾਂ ਦੇ ਵੀ ਸੱਟ ਲੱਗੀ ਆ, ਇਹ ਹਜੇ ਗੱਡੀ 'ਚ ਬੈਠੇ ਆ ਤੇ ਜਾਣ ਨੂੰ ਤਿਆਰ ਨਹੀਂ।
ਇਹਨਾਂ ਦੀ ਹਾਲਤ ਕਿਸ ਤਰ੍ਹਾਂ ਜਿਹੜੇ ਗੱਡੀ 'ਚ ਬੈਠੇ ਆ?
ਇਹਨਾਂ ਦੀ ਮਤਲਬ ਜੀ ਸ਼ੋਲਡਰ ਜਿਹੜਾ ਡਿਸਲੋਕੇਟ ਹੋਇਆ, ਬਾਕੀ ਸਾਰਾ ਨਾਰਮਲ ਹੈ ਜੀ, ਹੋਸ਼ 'ਚ ਹੈ ਜੀ।
ਟ੍ਰੈਫਿਕ ਚਾਲੂ ਹੋ ਗਿਆ?
ਟ੍ਰੈਫਿਕ ਚਾਲੂ ਕਰਵਾ ਰਹੇ ਆ ਜੀ, ਇਸ ਤਰ੍ਹਾਂ ਹੁਣੇ ਪਹੁੰਚੇ ਸੀਗੇ।
ਡਾਕਟਰ ਸਾਹਿਬ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹਾਦਸਾ ਹੋਇਆ ਔਰ ਕਿੰਨੇ ਲੋਕ ਅਜੇ ਜ਼ਖਮੀ ਹੋਏ?
ਸਾਡੇ ਕੋਲ ਚਾਰ ਪੇਸ਼ੈਂਟ ਆਏ ਜੀ ਅਤੇ ਵਿੱਚ ਦੋ ਗੱਡੀਆਂ ਆਪਸ 'ਚ ਟਕਰਾਈਆਂ ਅਤੇ ਇੱਕ ਸਕੂਟੀ ਵਾਲਾ ਜਾ ਰਿਹਾ ਸੀਗਾ ਅਤੇ ਉਹਦੇ ਨਾਲ ਉਹਦਾ ਫਾਦਰ ਸੀ ਅਤੇ ਬੱਚਾ ਸੀਗਾ ਅਤੇ ਉਹ ਸਾਡੇ ਕੋਲ ਆਏ, ਇੰਜਰੀ ਵਾਹਵਾ ਲੱਗੀਆਂ ਉਹਨਾਂ ਦੇ। ਇੱਕ ਤਾਂ ਬੱਚਾ ਉਹਦੇ ਤਾਂ ਕ੍ਰਸ਼ ਇੰਜਰੀ ਹੈਗੀ, ਉਹਨੂੰ ਫਰੀਦਕੋਟ ਵਾਸਤੇ ਕਿਹਾ ਰੈਫਰ ਕਰਨ ਵਾਸਤੇ। ਇੱਕ ਪੇਸ਼ੈਂਟ ਹੋਰ ਸੀਗਾ ਜਸਪਾਲ ਸਿੰਘ, ਜਸਪਾਲ ਸਿੰਘ ਪੇਸ਼ੈਂਟ ਹੈ, ਉਹ ਉਹਦੇ ਹੈਡ ਇੰਜਰੀ ਹੈ ਅਤੇ ਉਹਨੂੰ ਰੈਫਰ ਕਰ ਦਿੱਤਾ ਗਿਆ, ਪ੍ਰਾਈਵੇਟ ਹੋਸਪਿਟਲ ਲੈ ਕੇ ਗਏ ਨੇ ਉਹ।
ਕਿੰਨੇ ਲੋਕ ਟੋਟਲ ਜ਼ਖਮੀ ਇਸ 'ਚ ਜੀ?
ਚਾਰ ਬੰਦੇ ਆਏ ਸਾਡੇ ਕੋਲ, ਜਿਹਦੇ 'ਚ ਤਿੰਨ ਬੰਦੇ, ਇੱਕ ਬੱਚਾ ਹੈਗਾ 10 ਸਾਲ ਦਾ।
ਹੁਣ ਕੀ ਕੰਡੀਸ਼ਨ ਹੈ ਡਾਕਟਰ ਸਾਹਿਬ ਉਹਨਾਂ ਦੀ?
ਜਿਹਦੇ 'ਚੋਂ ਇੱਕ ਨੂੰ ਤਾਂ ਰੈਫਰ ਕਰਤਾ ਜੀ, ਜਸਪਾਲ ਸਿੰਘ ਨੂੰ, ਉਹ ਸੀਰੀਅਸ ਸੀਗਾ ਜ਼ਿਆਦਾ, ਅਤੇ ਇੱਕ ਬੱਚਾ ਸੀਰੀਅਸ ਹੈਗਾ, ਉਹਨੂੰ ਵੀ ਫਰੀਦਕੋਟ ਵਾਸਤੇ ਰੈਫਰ ਕੀਤਾ।
ਅੱਛਾ ਜੀ।
ਬਾਕੀ ਦੋ ਬੰਦੇ ਠੀਕ ਹੈਗੇ ਨੇ।
सारी पासा मेरे बच्चे का पैर नहीं बचा भाजी, मेरे बच्चे का पैर। मैंने कोई दुख नहीं, मैं मर जावा, कोई गल नहीं, मेरे बच्चे का पैर।
ਤਾਂ ਇੱਕ ਭਿਆਨਕ ਹਾਦਸਾ ਹੋਇਆ ਹੈ ਜਿਸ ਦੇ ਵਿੱਚ ਪੰਜ ਲੋਕ ਜ਼ਖਮੀ ਹੋ ਗਏ ਨੇ ਤੇ ਉੱਥੇ ਹੀ ਇੱਕ ਜਵਾਕ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਮੋਗਾ ਦੇ ਕੋਟਕਪੂਰਾ ਰੋਡ ਤੇ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਕਾਰ ਦੇਰ ਰਾਤ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਦੋ ਗੱਡੀਆਂ ਦੇ ਵਿੱਚ ਜ਼ਬਰਦਸਤ ਟੱਕਰ ਹੁੰਦੀ ਹੈ। ਤਾਂ ਹਾਦਸੇ ਦੇ ਵਿੱਚ ਇੱਕ ਐਕਟਿਵਾ ਸਵਾਰ ਪਿਤਾ ਪੁੱਤਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਦੋਨਾਂ ਨੂੰ ਗੱਡੀਆਂ ਦੇ ਚਾਲਕ ਜਿਹੜੇ ਹੁੰਦੇ ਨੇ, ਉਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਗੱਡੀਆਂ ਦੇ ਜਿਹੜੇ ਚਾਲਕ ਸੀ ਉਹ ਵੀ ਜ਼ਖਮੀ ਹੋ ਜਾਂਦੇ ਨੇ ਬੁਰੀ ਤਰ੍ਹਾਂ। ਤਾਂ ਇੱਕ ਗੱਡੀ ਦਾ ਚਾਲਕ ਤਾਂ ਬਿਲਕੁਲ ਠੀਕ ਹੈ, ਪਰ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਦੋਨਾਂ ਵਾਹਨਾਂ ਦੀ ਆਮੋ ਸਾਹਮਣੇ ਟੱਕਰ ਦੇਖੀ ਕਿ ਕਿੰਨੀ ਜ਼ੋਰਦਾਰ ਸੀ। ਗੱਡੀਆਂ ਬੁਰੀ ਤਰ੍ਹਾਂ ਜਿਹੜੀਆਂ ਹਾਦਸਾਗ੍ਰਸਤ ਹੁੰਦੀਆਂ ਨੇ। ਹਾਦਸੇ ਦੇ ਵਿੱਚ ਕੁੱਲ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਚਾਰ ਨੂੰ ਇਲਾਜ ਦੇ ਲਈ ਮੋਗਾ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ, ਪਰ ਉੱਥੇ ਇੱਕ ਛੋਟਾ ਜਵਾਕ ਜੋ ਕਿ ਆਪਣੇ ਪਿਤਾ ਦੇ ਨਾਲ ਐਕਟਿਵਾ ਤੇ ਸਵਾਰ ਸੀ, ਉਸ ਨੂੰ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਦੂਸਰੀ ਗੱਡੀ ਦੇ ਵਿੱਚ ਸਵਾਰ ਚਾਲਕ ਤੇ ਉਹਨਾਂ ਦਾ ਸਾਥੀ ਬੁਰੀ ਤਰ੍ਹਾਂ ਘਾਇਲ ਹੋਇਆ ਹੈ, ਤਾਂ ਇਹਨਾਂ ਨੂੰ ਜਿਹੜਾ ਹੁਣ ਅੱਗੇ ਰੈਫਰ ਕਰ ਦਿੱਤਾ ਹੈ। ਤਾਂ ਤਸਵੀਰਾਂ ਦਿਖਾ ਰਹੀਆਂ ਕਿ ਕਿਵੇਂ ਮੋਗਾ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ। ਬੀਤੀ ਰਾਤ ਕੋਟਕਪੁਰਾ ਬਾਈਪਾਸ ਲਾਲ ਸਿੰਘ ਰੋਡ ਦੇ ਕੋਲ ਇਹ ਹਾਦਸਾ ਹੋਇਆ ਹੈ, ਜਿਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
अवधेश कुमार जी।
ਕੀ ਹੋਇਆ ਤੁਹਾਡੇ ਨਾਲ?
हाँ जी।
ਕੀ ਹੋਇਆ?
बस मैं तो साइड में चीज में मैं तो गड्डी में चपेट में आ गया, ये दोनों गड्डी टकराई, मैं तो बीच में, मैं तो बहुत दूर थी।
आपके साथ कौन कौन था?
हाँ जी, मैं और मेरा बच्चा।
हाँ।
मैं और मेरा बच्चा।
हादसा कैसे हुआ?
बस ये दोनों गड्डी टकराई, बीच पीछे गड्डी हो गई ना, पीछे मेरे पर आ गई गड्डी।
आप पास से गुजर रहे थे?
हाँ, हम तो एक साइड पे पास में से गड्डी ऐसे घूम के भी सीधी।
कहाँ से आ रहे थे?
हम तो घर जा रहे थे ना, हरगोविंद नगर घर है अपना।
क्या काम करते हो?
मनियारी की शॉप है अपने खालसा रोड से जी।
अब कहाँ पे चोटें आई आपके?
चोट तो मेरे बहुत है, सारी पास है, मेरे बच्चे का पैर नहीं बचा भाजी, मेरे बच्चे का पैर। मैंने कोई दुख नहीं, मैं मर जावा कोई गल नहीं, मेरे बच्चे का पैर।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਵੀਰ ਸਿੰਘ ਹੈ ਜੀ।
ਵੀਰ ਜੀ, ਇੱਕ ਹਾਦਸਾ ਹੋਇਆ ਸੀਗਾ, ਕੀ ਹਾਦਸਾ ਹੋਇਆ, ਕਿੰਨੇ ਲੋਕ ਇਹ 'ਚ ਜ਼ਖਮੀ ਹੋਏ ਆ, ਕਿੱਥੇ ਹੋਇਆ?
ਇਹ ਭਾਈ ਗਿੱਲ ਰੋਡ ਦੇ ਨੇੜੇ ਲਾਲ ਸਿੰਘ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਾਲੇ ਇੱਕ ਹਾਦਸਾ ਹੋਇਆ, ਜਿੱਥੇ ਦੋ ਗੱਡੀਆਂ ਆਹਮੋ ਸਾਹਮਣੇ ਟਕਰਾਈਆਂ। ਉਹਦੇ ਵਿੱਚ ਪੰਜ ਬੰਦੇ ਜ਼ਖਮੀ ਹੈ, ਜਿਨ੍ਹਾਂ ਚਾਰਾਂ ਦੇ ਗੰਭੀਰ ਸੱਟਾਂ ਨੇ, ਇੱਕ ਬੰਦਾ ਠੀਕ ਹੈ।
ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਹੋ ਮੌਕੇ ਤੇ ਤੁਸੀਂ ਕੀ ਦੇਖਿਆ?
ਇਹ ਇੱਕ ਗੱਡੀ ਓਵਰਟੇਕ ਕਰ ਰਹੀ ਸੀ, ਸਵਿਫਟ ਗੱਡੀ ਸੀ। ਉਹ ਓਵਰਟੇਕ ਕਰਨ ਦੇ ਦੌਰਾਨ ਦੂਜੀ ਗੱਡੀ ਦੇ ਆਹਮੋ ਸਾਹਮਣੇ ਵੱਜੀ ਆ।
ਜੀ।
ਉਹਦੀ ਚਪੇਟ 'ਚ ਇੱਕ ਮੋਟਰਸਾਈਕਲ ਜਾਂ ਸਕੂਟਰੀ ਸਵਾਰ ਸੀਗੇ, ਉਹ ਟੂ ਵੀਲਰ ਤੇ ਸਵਾਰ ਸੀ, ਉਹ ਚਪੇਟ 'ਚ ਆ ਗਏ। ਉਹ ਇੱਕ ਬੱਚਾ ਤੇ ਇੱਕ ਪਿਤਾ ਸੀ।
ਉਹ ਤੋਂ ਬਾਅਦ ਜੀ?
ਉਸ ਤੋਂ ਬਾਅਦ ਅਸੀਂ ਜਿਹੜੇ ਸਵਿਫਟ ਵਾਲੇ ਸੀ ਉਹ ਕੱਢਿਆ, ਉਹਦੇ ਸਿਰ 'ਤੇ ਸੱਟ ਆ, ਇੱਕ ਬੱਚੇ ਦੀ ਲੱਤ ਫ੍ਰੈਕਚਰ।
ਅੱਛਾ ਜੀ। ਉਦੋਂ
ਇੱਥੇ ਕਿੰਨੇ ਜਣੇ ਲੈ ਕੇ ਆਏ ਆ ਤੁਸੀਂ ਜਿਹੜੇ?
ਇੱਥੇ ਚਾਰ ਜਣੇ ਲੈ ਕੇ ਆਏ ਆ।
ਤੇ ਉਹਨਾਂ ਦੀ ਹਾਲਤ ਕਿੱਦਾਂ ਹੈ?
ਉਹਨਾਂ ਦੀ ਹਾਲਤ ਕ੍ਰਿਟੀਕਲ ਹੈ।
ਮਨਜੀਤ ਜੀ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹੋਇਆ, ਕਿਵੇਂ ਹੋਇਆ, ਦਿਓ ਜਾਣਕਾਰੀ।
ਇਹਦੇ ਵਿੱਚ ਜੀ ਤਿੰਨ ਵਹੀਕਲ ਇਨਵੋਲਵ ਹੋਏ ਆ ਤੇ ਆਪਣਾ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਮੋਗੇ ਤੋਂ ਬਾਘਾ ਪੁਰਾਣਾ ਵਾਰੀ ਜਾ ਰਹੇ ਸੀਗੇ ਤੇ ਆਹ ਵਹੀਕਲ ਨੇ ਅੱਗੇ ਸਾਈਡ ਤੋਂ ਉਹਨਾਂ ਨੇ ਹਿੱਟ ਕੀਤਾ, ਵਿਚਾਲੇ ਆ ਜਿਹੜੀ ਉਹ ਸਕੂਟਰੀ ਵਾਲਾ ਲਪੇਟ ਚ ਆ ਗਿਆ, ਉਹਨਾਂ ਦੇ ਜ਼ਿਆਦਾ ਸੱਟਾਂ ਵੱਜੀਆਂ ਜੀ।
ਕਿੰਨੇ ਕ ਇਹਦੇ 'ਚ ਲੋਕ ਜਿਹੜੇ ਇੰਜਰਡ ਹੋਏ ਆ?
ਇਹਦੇ ਵਿੱਚ ਜੀ ਤਿੰਨ ਜਣੇ ਲੋਕ ਹੋਏ ਆ ਜੀ ਇੰਜਰਡ। ਇੱਕ ਤਾਂ ਆਪਣਾ ਜਿਹੜਾ ਐਂਬੂਲੈਂਸ ਦੀ ਹੈਲਪ ਨਾਲ ਉਹਨੂੰ ਭੇਜਤਾ, ਇੱਕ ਜਿਹੜਾ ਇਹਨਾਂ ਦੇ ਵੀ ਸੱਟ ਲੱਗੀ ਆ, ਇਹ ਹਜੇ ਗੱਡੀ 'ਚ ਬੈਠੇ ਆ ਤੇ ਜਾਣ ਨੂੰ ਤਿਆਰ ਨਹੀਂ।
ਇਹਨਾਂ ਦੀ ਹਾਲਤ ਕਿਸ ਤਰ੍ਹਾਂ ਜਿਹੜੇ ਗੱਡੀ 'ਚ ਬੈਠੇ
ਇਹਨਾਂ ਦੀ ਮਤਲਬ ਜੀ ਸ਼ੋਲਡਰ ਜਿਹੜਾ ਡਿਸਲੋਕੇਟ ਹੋਇਆ, ਬਾਕੀ ਸਾਰਾ ਨਾਰਮਲ ਹੈ ਜੀ, ਹੋਸ਼ 'ਚ ਹੈ ਜੀ।
ਆ? ਟ੍ਰੈਫਿਕ ਚਾਲੂ ਹੋ ਗਿਆ?
ਟ੍ਰੈਫਿਕ ਚਾਲੂ ਕਰਵਾ ਰਹੇ ਆ ਜੀ, ਇਸ ਤਰ੍ਹਾਂ ਹੁਣੇ ਪਹੁੰਚੇ ਸੀਗੇ।
ਡਾਕਟਰ ਸਾਹਿਬ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹਾਦਸਾ ਹੋਇਆ ਔਰ ਕਿੰਨੇ ਲੋਕ ਅਜੇ ਜ਼ਖਮੀ ਹੋਏ ਆ?
ਸਾਡੇ ਕੋਲ ਚਾਰ ਪੇਸ਼ੈਂਟ ਆਏ ਜੀ ਅਤੇ ਵਿੱਚ ਦੋ ਗੱਡੀਆਂ ਆਪਸ 'ਚ ਟਕਰਾਈਆਂ ਅਤੇ ਇੱਕ ਸਕੂਟੀ ਵਾਲਾ ਜਾ ਰਿਹਾ ਸੀਗਾ ਅਤੇ ਉਹਦੇ ਨਾਲ ਉਹਦਾ ਫਾਦਰ ਸੀ ਅਤੇ ਬੱਚਾ ਸੀਗਾ ਅਤੇ ਉਹ ਸਾਡੇ ਕੋਲ ਆਏ, ਇੰਜਰੀ ਵਾਹਵਾ ਲੱਗੀਆਂ ਉਹਨਾਂ ਦੇ। ਇੱਕ ਤਾਂ ਬੱਚਾ ਉਹਦੇ ਤਾਂ ਕ੍ਰਸ਼ ਇੰਜਰੀ ਹੈਗੀ, ਉਹਨੂੰ ਫਰੀਦਕੋਟ ਵਾਸਤੇ ਕਿਹਾ ਰੈਫਰ ਕਰਨ ਵਾਸਤੇ। ਇੱਕ ਪੇਸ਼ੈਂਟ ਹੋਰ ਸੀਗਾ ਜਸਪਾਲ ਸਿੰਘ, ਜਸਪਾਲ ਸਿੰਘ ਪੇਸ਼ੈਂਟ ਹੈ, ਉਹ ਉਹਦੇ ਹੈਡ ਇੰਜਰੀ ਹੈ ਅਤੇ ਉਹਨੂੰ ਰੈਫਰ ਕਰ ਦਿੱਤਾ ਗਿਆ, ਪ੍ਰਾਈਵੇਟ ਹਸਪੀਟਲ ਲੈ ਕੇ ਗਏ ਨੇ ਉਹ।
ਕਿੰਨੇ ਲੋਕ ਟੋਟਲ ਜ਼ਖਮੀ ਇਸ 'ਚ?
ਚਾਰ ਬੰਦੇ ਆਏ ਸਾਡੇ ਕੋਲ, ਜਿਹਦੇ 'ਚ ਤਿੰਨ ਬੰਦੇ, ਇੱਕ ਬੱਚਾ ਹੈਗਾ 10 ਸਾਲ ਦਾ।
ਹੁਣ ਕੀ ਕੰਡੀਸ਼ਨ ਹੈ ਡਾਕਟਰ ਸਾਹਿਬ ਉਹਨਾਂ ਦੀ?
ਜਿਹਦੇ 'ਚੋਂ ਇੱਕ ਨੂੰ ਤਾਂ ਰੈਫਰ ਕਰਤਾ ਜੀ, ਜਸਪਾਲ ਸਿੰਘ ਨੂੰ, ਉਹ ਸੀਰੀਅਸ ਸੀਗਾ ਜ਼ਿਆਦਾ, ਅਤੇ ਇੱਕ ਬੱਚਾ ਸੀਰੀਅਸ ਹੈਗਾ, ਉਹਨੂੰ ਵੀ ਫਰੀਦਕੋਟ ਵਾਸਤੇ ਰੈਫਰ ਕੀਤਾ।
ਅੱਛਾ ਜੀ।
ਬਾਕੀ ਦੋ ਬੰਦੇ ਠੀਕ ਹੀ ਨੇ।
सारी पास है, मेरे बच्चे का पैर नहीं बचा भाजी, मेरे बच्चे का पैर।
ਮੈਨੂੰ ਕੋਈ ਦੁੱਖ ਨਹੀਂ, ਮੈਂ ਮਰ ਜਾਵਾਂ, ਕੋਈ ਗੱਲ ਨਹੀਂ, ਮੇਰੇ ਬੱਚੇ का।
ਤਾਂ ਇੱਕ ਭਿਆਨਕ ਹਾਦਸਾ ਹੋਇਆ ਹੈ ਜਿਸ ਦੇ ਵਿੱਚ ਪੰਜ ਲੋਕ ਜ਼ਖਮੀ ਹੋ ਗਏ ਨੇ ਤੇ ਉੱਥੇ ਹੀ ਇੱਕ ਜਵਾਕ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਮੋਗਾ ਦੇ ਕੋਟਕਪੂਰਾ ਰੋਡ ਤੇ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਕਾਰ ਦੇਰ ਰਾਤ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਦੋ ਗੱਡੀਆਂ ਦੇ ਵਿੱਚ ਜ਼ਬਰਦਸਤ ਟੱਕਰ ਹੁੰਦੀ ਹੈ। ਤਾਂ ਹਾਦਸੇ ਦੇ ਵਿੱਚ ਇੱਕ ਐਕਟਿਵਾ ਸਵਾਰ ਪਿਤਾ ਪੁੱਤਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਦੋਨਾਂ ਨੂੰ ਗੱਡੀਆਂ ਦੇ ਚਾਲਕ ਜਿਹੜੇ ਹੁੰਦੇ ਨੇ, ਉਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਗੱਡੀਆਂ ਦੇ ਜਿਹੜੇ ਚਾਲਕ ਸੀ ਉਹ ਵੀ ਜ਼ਖਮੀ ਹੋ ਜਾਂਦੇ ਨੇ ਬੁਰੀ ਤਰ੍ਹਾਂ। ਤਾਂ ਇੱਕ ਗੱਡੀ ਦਾ ਚਾਲਕ ਤਾਂ ਬਿਲਕੁਲ ਠੀਕ ਹੈ, ਪਰ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਦੋਨਾਂ ਵਾਹਨਾਂ ਦੀ ਆਮੋ ਸਾਹਮਣੇ ਟੱਕਰ ਦੇਖੀ ਕਿ ਕਿੰਨੀ ਜ਼ੋਰਦਾਰ ਸੀ। ਗੱਡੀਆਂ ਬੁਰੀ ਤਰ੍ਹਾਂ ਜਿਹੜੀਆਂ ਹਾਦਸਾ ਗ੍ਰਸਤ ਹੁੰਦੀਆਂ ਨੇ। ਹਾਦਸੇ ਦੇ ਵਿੱਚ ਕੁੱਲ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਚਾਰ ਨੂੰ ਇਲਾਜ ਦੇ ਲਈ ਮੋਗਾ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ, ਪਰ ਉੱਥੇ ਇੱਕ ਛੋਟਾ ਜਵਾਕ ਜੋ ਕਿ ਆਪਣੇ ਪਿਤਾ ਦੇ ਨਾਲ ਐਕਟਿਵਾ ਤੇ ਸਵਾਰ ਸੀ, ਉਸ ਨੂੰ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਦੂਸਰੀ ਗੱਡੀ ਦੇ ਵਿੱਚ ਸਵਾਰ ਚਾਲਕ ਤੇ ਉਹਨਾਂ ਦਾ ਸਾਥੀ ਬੁਰੀ ਤਰ੍ਹਾਂ ਘਾਇਲ ਹੋਇਆ ਹੈ, ਤਾਂ ਇਹਨਾਂ ਨੂੰ ਜਿਹੜਾ ਹੁਣ ਅੱਗੇ ਰੈਫਰ ਕਰ ਦਿੱਤਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਮੋਗਾ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ। ਬੀਤੀ ਰਾਤ ਕੋਟਕਪੂਰਾ ਬਾਈਪਾਸ ਲਾਲ ਸਿੰਘ ਰੋਡ ਦੇ ਕੋਲ ਇਹ ਹਾਦਸਾ ਹੋਇਆ ਹੈ, ਜਿਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
अवधेश कुमार जी।
ਕੀ ਹੋਇਆ ਤੁਹਾਡੇ ਨਾਲ?
हाँ जी।
ਕੀ ਹੋਇਆ?
बस मैं तो साइड में चीज में, मैं तो गड्डी में चपेट में आ गया, ये दोनों गड्डी टकराई, मैं तो बीच में, मैं तो बहुत दूर फेंक गड्डी।
आपके साथ कौन कौन था?
हाँ जी, मैं और मेरा बच्चा, मैं और मेरा बच्चा।
हाँ, हादसा कैसे हुआ?
बस ये दोनों गड्डी टकराई, बीच पीछे गड्डी हो गई ना, पीछे मेरे ऊपर आ गई गड्डी।
आप पास से गुजर रहे थे?
हाँ, हम तो एक साइड पे पास में से गड्डी ऐसे घूम के गई सीधी टक्कर।
कहाँ से आ रहे थे?
हम तो घर जा रहे थे ना, हरगोविंद नगर घर है अपना, मनियारी की शॉप है अपने खालसा रोड से जी।
क्या काम करते हो? तो कहाँ पे चोटें आई आपके?
तो मेरे बहुत ये सारे पास है, मेरे बच्चे का पैर नहीं बचा भाजी, मेरे बच्चे का पैर। ਮੈਨੂੰ ਕੋਈ ਦੁੱਖ ਨਹੀਂ, ਮੈਂ ਮਰ ਜਾਵਾਂ, ਕੋਈ ਗੱਲ ਨਹੀਂ, ਮੇਰੇ ਬੱਚੇ का पैर।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਵੀਰ ਸਿੰਘ ਹੈ ਜੀ।
ਵੀਰ ਜੀ, ਇੱਕ ਹਾਦਸਾ ਹੋਇਆ ਸੀਗਾ, ਕੀ ਹਾਦਸਾ ਹੋਇਆ, ਕਿੰਨੇ ਲੋਕ ਇਹ 'ਚ ਜ਼ਖਮੀ ਹੋਏ ਆ, ਕਿੱਥੇ ਹੋਇਆ?
ਇਹ ਭਾਈ ਗਿੱਲ ਰੋਡ ਦੇ ਨੇੜੇ ਲਾਲ ਸਿੰਘ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਾਲੇ ਇੱਕ ਹਾਦਸਾ ਹੋਇਆ, ਜਿੱਥੇ ਦੋ ਗੱਡੀਆਂ ਆਹਮੋ ਸਾਹਮਣੇ ਟਕਰਾਈਆਂ। ਉਹਦੇ ਵਿੱਚ ਪੰਜ ਬੰਦੇ ਜ਼ਖਮੀ ਆ, ਜਿਨ੍ਹਾਂ ਚਾਰਾਂ ਦੇ ਗੰਭੀਰ ਸੱਟਾਂ ਨੇ, ਇੱਕ ਬੰਦਾ ਠੀਕ ਆ।
ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਹੋ ਮੌਕੇ ਤੇ ਤੁਸੀਂ ਕੀ ਦੇਖਿਆ?
ਇਹ ਇੱਕ ਗੱਡੀ ਓਵਰਟੇਕ ਕਰ ਰਹੀ ਸੀ, ਸਵਿਫਟ ਗੱਡੀ ਸੀ। ਉਹ ਓਵਰਟੇਕ ਕਰਨ ਦੇ ਦੌਰਾਨ ਦੂਜੀ ਗੱਡੀ ਦੇ ਆਹਮੋ ਸਾਹਮਣੇ ਵੱਜੀ ਆ।
ਜੀ।
ਉਹਦੀ ਚਪੇਟ 'ਚ ਇੱਕ ਮੋਟਰਸਾਈਕਲ ਜਾਂ ਸਕੂਟਰੀ ਸਵਾਰ ਸੀਗੇ, ਉਹ ਟੂ ਵੀਲਰ 'ਤੇ ਸਵਾਰ ਸੀ, ਉਹ ਚਪੇਟ 'ਚ ਆ ਗਏ। ਉਹ ਇੱਕ ਬੱਚਾ ਤੇ ਇੱਕ ਪਿਤਾ ਸੀ।
ਉਹ ਤੋਂ ਬਾਅਦ ਜੀ?
ਉਸ ਤੋਂ ਬਾਅਦ ਅਸੀਂ ਜਿਹੜੇ ਸਵਿਫਟ ਵਾਲੇ ਸੀ ਉਹ ਕੱਢਿਆ, ਉਹਦੇ ਸਿਰ 'ਤੇ ਸੱਟ ਹੈ, ਇੱਕ ਬੱਚੇ ਦੀ ਲੱਤ ਫ੍ਰੈਕਚਰ।
ਅੱਛਾ ਜੀ।
ਇੱਥੇ ਕਿੰਨੇ ਜਣੇ ਲੈ ਕੇ ਆਏ ਆ ਤੁਸੀਂ ਜਿਹੜੇ, ਤੇ ਉਹਨਾਂ ਦੀ ਹਾਲਤ ਕਿੱਦਾਂ ਹੈ?
ਇੱਥੇ ਚਾਰ ਜਣੇ ਲੈ ਕੇ ਆਏ ਆ, ਉਹਨਾਂ ਦੀ ਹਾਲਤ ਕ੍ਰਿਟੀਕਲ ਹੈ।
ਮਨਜੀਤ ਜੀ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹੋਇਆ, ਕਿਵੇਂ ਹੋਇਆ, ਦਿਓ ਜਾਣਕਾਰੀ।
ਇਹਦੇ ਬਾਈ ਤਿੰਨ ਵਹੀਕਲ ਇਨਵੋਲਵ ਹੋਏ ਆ।
ਤੇ ਆਪਣਾ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਮੋਗੇ ਤੋਂ ਬਾਘਾ ਪੁਰਾਣਾ ਵਾਰੀ ਜਾ ਰਹੇ ਸੀਗੇ ਤੇ ਆਹ ਵਹੀਕਲ ਨੇ ਅੱਗੇ ਸਾਈਡ ਤੋਂ ਉਹਨਾਂ ਨੇ ਹਿੱਟ ਕੀਤਾ, ਵਿਚਾਲੇ ਆ ਜਿਹੜੀ ਉਹ ਸਕੂਟਰੀ ਵਾਲਾ ਲਪੇਟ 'ਚ ਆ ਗਿਆ, ਉਹਨਾਂ ਦੇ ਜ਼ਿਆਦਾ ਸੱਟਾਂ ਵੱਜੀਆਂ ਜੀ।
ਕਿੰਨੇ ਕ ਇਹਦੇ 'ਚ ਲੋਕ ਜਿਹੜੇ ਇੰਜਰਡ ਹੋਏ ਆ?
ਇਹਦੇ ਵਿੱਚ ਹੀ ਤਿੰਨ ਜਣੇ ਲੋਕ ਹੋਏ ਆ ਜੀ ਇੰਜਰਡ। ਇੱਕ ਤਾਂ ਆਪਣਾ ਜਿਹੜਾ ਐਂਬੂਲੈਂਸ ਦੀ ਹੈਲਪ ਨਾਲ ਉਹਨੂੰ ਭੇਜਤਾ, ਇੱਕ ਜਿਹੜਾ ਇਹਨਾਂ ਦੇ ਵੀ ਸੱਟ ਲੱਗੀ ਹੈ, ਇਹ ਹਜੇ ਗੱਡੀ 'ਚ ਬੈਠੇ ਆ ਤੇ ਜਾਣ ਨੂੰ ਤਿਆਰ ਨਹੀਂ।
ਇਹਨਾਂ ਦੀ ਹਾਲਤ ਕਿਸ ਤਰ੍ਹਾਂ ਜਿਹੜੇ ਗੱਡੀ 'ਚ ਬੈਠੇ ਆ?
ਇਹਨਾਂ ਦੀ ਮਤਲਬ ਜੀ ਸ਼ੋਲਡਰ ਜਿਹੜਾ ਡਿਸਲੋਕੇਟ ਹੋਇਆ, ਬਾਕੀ ਸਾਰਾ ਨਾਰਮਲ ਹੈ ਜੀ, ਹੋਸ਼ 'ਚ ਹੈ ਜੀ।
ਇਹ ਟ੍ਰੈਫਿਕ ਚਾਲੂ ਹੋ ਗਿਆ?
ਟ੍ਰੈਫਿਕ ਚਾਲੂ ਕਰਵਾ ਰਹੇ ਆ ਜੀ, ਇਸ ਤਰ੍ਹਾਂ ਹੁਣੇ ਪਹੁੰਚੇ ਸੀਗੇ।
ਡਾਕਟਰ ਸਾਹਿਬ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹਾਦਸਾ ਹੋਇਆ ਔਰ ਕਿੰਨੇ ਲੋਕ ਅਜੇ ਜ਼ਖਮੀ ਹੋਏ?
ਸਾਡੇ ਕੋਲ ਚਾਰ ਪੇਸ਼ੈਂਟ ਆਏ ਜੀ ਅਤੇ ਵਿੱਚ ਦੋ ਗੱਡੀਆਂ ਆਪਸ 'ਚ ਟਕਰਾਈਆਂ ਅਤੇ ਇੱਕ ਸਕੂਟੀ ਵਾਲਾ ਜਾ ਰਿਹਾ ਸੀਗਾ ਅਤੇ ਉਹਦੇ ਨਾਲ ਉਹਦਾ ਫਾਦਰ ਸੀ ਅਤੇ ਬੱਚਾ ਸੀਗਾ ਅਤੇ ਉਹ ਸਾਡੇ ਕੋਲ ਆਏ, ਇੰਜਰੀ ਵਾਹਵਾ ਲੱਗੀਆਂ ਉਹਨਾਂ ਦੇ। ਇੱਕ ਤਾਂ ਬੱਚਾ ਉਹਦੇ ਤਾਂ ਕ੍ਰਸ਼ ਇੰਜਰੀ ਹੈਗੀ, ਉਹਨੂੰ ਫਰੀਦਕੋਟ ਵਾਸਤੇ ਕਿਹਾ ਰੈਫਰ ਕਰਨ ਵਾਸਤੇ। ਇੱਕ ਪੇਸ਼ੈਂਟ ਹੋਰ ਸੀਗਾ ਜਸਪਾਲ ਸਿੰਘ, ਜਸਪਾਲ ਸਿੰਘ ਪੇਸ਼ੈਂਟ ਹੈ, ਉਹ ਉਹਦੇ ਹੈਡ ਇੰਜਰੀ ਹੈ ਅਤੇ ਉਹਨੂੰ ਰੈਫਰ ਕਰ ਦਿੱਤਾ ਗਿਆ, ਪ੍ਰਾਈਵੇਟ ਹਸਪੀਟਲ ਲੈ ਕੇ ਗਏ ਨੇ ਉਹ।
ਕਿੰਨੇ ਲੋਕ ਟੋਟਲ ਜ਼ਖਮੀ ਇਸ 'ਚ?
ਚਾਰ ਬੰਦੇ ਆਏ ਸਾਡੇ ਕੋਲ, ਜਿਹਦੇ 'ਚ ਤਿੰਨ ਬੰਦੇ, ਇੱਕ ਬੱਚਾ ਹੈਗਾ 10 ਸਾਲ ਦਾ।
ਹੁਣ ਕੀ ਕੰਡੀਸ਼ਨ ਹੈ ਡਾਕਟਰ ਸਾਹਿਬ ਉਹਨਾਂ ਦੀ?
ਜਿਹਦੇ 'ਚੋਂ ਇੱਕ ਨੂੰ ਤਾਂ ਰੈਫਰ ਕਰਤਾ ਜੀ, ਜਸਪਾਲ ਸਿੰਘ ਨੂੰ, ਉਹ ਸੀਰੀਅਸ ਸੀਗਾ ਜ਼ਿਆਦਾ, ਅਤੇ ਇੱਕ ਬੱਚਾ ਸੀਰੀਅਸ ਹੈਗਾ, ਉਹਨੂੰ ਵੀ ਫਰੀਦਕੋਟ ਵਾਸਤੇ ਰੈਫਰ ਕੀਤਾ।
ਅੱਛਾ ਜੀ।
ਬਾਕੀ ਦੋ ਬੰਦੇ ਠੀਕ ਹੀ ਨੇ।
सारी पासा मेरे बच्चे का पैर नहीं बचा भाजी, मेरे बच्चे का पैर। ਮੈਨੂੰ ਕੋਈ ਦੁੱਖ ਨਹੀਂ, ਮੈਂ ਮਰ ਜਾਵਾਂ, ਕੋਈ ਗੱਲ ਨਹੀਂ, ਮੇਰੇ ਬੱਚੇ का पैर।
ਤਾਂ ਇੱਕ ਭਿਆਨਕ ਹਾਦਸਾ ਹੋਇਆ ਹੈ ਜਿਸ ਦੇ ਵਿੱਚ ਪੰਜ ਲੋਕ ਜ਼ਖਮੀ ਹੋ ਗਏ ਨੇ ਤੇ ਉੱਥੇ ਹੀ ਇੱਕ ਜਵਾਕ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਮੋਗਾ ਦੇ ਕੋਟਕਪੂਰਾ ਰੋਡ ਤੇ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਕਾਰ ਦੇਰ ਰਾਤ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਦੋ ਗੱਡੀਆਂ ਦੇ ਵਿੱਚ ਜ਼ਬਰਦਸਤ ਟੱਕਰ ਹੁੰਦੀ ਹੈ। ਤਾਂ ਹਾਦਸੇ ਦੇ ਵਿੱਚ ਇੱਕ ਐਕਟਿਵਾ ਸਵਾਰ ਪਿਤਾ ਪੁੱਤਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਦੋਨਾਂ ਨੂੰ ਗੱਡੀਆਂ ਦੇ ਚਾਲਕ ਜਿਹੜੇ ਹੁੰਦੇ ਨੇ, ਉਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਗੱਡੀਆਂ ਦੇ ਜਿਹੜੇ ਚਾਲਕ ਸੀ ਉਹ ਵੀ ਜ਼ਖਮੀ ਹੋ ਜਾਂਦੇ ਨੇ ਬੁਰੀ ਤਰ੍ਹਾਂ। ਤਾਂ ਇੱਕ ਗੱਡੀ ਦਾ ਚਾਲਕ ਤਾਂ ਬਿਲਕੁਲ ਠੀਕ ਹੈ, ਪਰ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਦੋਨਾਂ ਵਾਹਨਾਂ ਦੀ ਆਮੋ ਸਾਹਮਣੇ ਟੱਕਰ ਦੇਖੀ ਕਿ ਕਿੰਨੀ ਜ਼ੋਰਦਾਰ ਸੀ। ਗੱਡੀਆਂ ਬੁਰੀ ਤਰ੍ਹਾਂ ਜਿਹੜੀਆਂ ਹਾਦਸਾ ਗ੍ਰਸਤ ਹੁੰਦੀਆਂ ਨੇ। ਹਾਦਸੇ ਦੇ ਵਿੱਚ ਕੁੱਲ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਚਾਰ ਨੂੰ ਇਲਾਜ ਦੇ ਲਈ ਮੋਗਾ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ, ਪਰ ਉੱਥੇ ਇੱਕ ਛੋਟਾ ਜਵਾਕ ਜੋ ਕਿ ਆਪਣੇ ਪਿਤਾ ਦੇ ਨਾਲ ਐਕਟਿਵਾ ਤੇ ਸਵਾਰ ਸੀ, ਉਸ ਨੂੰ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਦੂਸਰੀ ਗੱਡੀ ਦੇ ਵਿੱਚ ਸਵਾਰ ਚਾਲਕ ਤੇ ਉਹਨਾਂ ਦਾ ਸਾਥੀ ਬੁਰੀ ਤਰ੍ਹਾਂ ਘਾਇਲ ਹੋਇਆ ਹੈ, ਤਾਂ ਇਹਨਾਂ ਨੂੰ ਜਿਹੜਾ ਹੁਣ ਅੱਗੇ ਰੈਫਰ ਕਰ ਦਿੱਤਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਮੋਗਾ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ। ਬੀਤੀ ਰਾਤ ਕੋਟਕਪੂਰਾ ਬਾਈਪਾਸ ਲਾਲ ਸਿੰਘ ਰੋਡ ਦੇ ਕੋਲ ਇਹ ਹਾਦਸਾ ਹੋਇਆ ਹੈ, ਜਿਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
अवधेश कुमार जी।
ਕੀ ਹੋਇਆ ਤੁਹਾਡੇ ਨਾਲ?
हाँ जी।
ਕੀ ਹੋਇਆ?
बस मैं तो साइड में थी, मैं तो गड्डी में चपेट में आ गया, ये दोनों गड्डी टकराई, मैं तो बीच में, मैं तो बहुत दूर थी।
आपके साथ कौन कौन था?
हाँ जी, मैं और मेरा बच्चा।
हाँ।
मैं और मेरा बच्चा।
हादसा कैसे हुआ?
बस ये दोनों गड्डी टकराई, बीच पीछे गड्डी हो गई ना, पीछे मेरे ऊपर आ गई गड्डी।
आप पास से गुजर रहे थे?
हाँ, हम तो एक साइड पे पास में से गड्डी ऐसे घूम के गई सीधी।
कहाँ से आ रहे थे?
हम तो घर जा रहे थे ना, हरगोविंद नगर घर है अपना।
क्या काम करते हो?
मनियारी की शॉप है अपने खालसा रोड से जी।
कहाँ पे चोटें आई आपके?
चोट तो मेरे बहुत है, पूरी सारी पास है, मेरे बच्चे का पैर नहीं बचा भाजी, मेरे बच्चे का पैर। मैंने कोई दुख नहीं, मैं मर जावा कोई गल नहीं, मेरे बच्चे का पैर।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਵੀਰ ਸਿੰਘ ਹੈ ਜੀ।
ਵੀਰ ਜੀ, ਇੱਕ ਹਾਦਸਾ ਹੋਇਆ ਸੀਗਾ, ਕੀ ਹਾਦਸਾ ਹੋਇਆ, ਕਿੰਨੇ ਲੋਕ ਇਹ 'ਚ ਜ਼ਖਮੀ ਹੋਏ ਔਰ ਕਿੱਥੇ ਹੋਇਆ?
ਇਹ ਭਾਈ ਗਿੱਲ ਰੋਡ ਦੇ ਨੇੜੇ ਲਾਲ ਸਿੰਘ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਾਲੇ ਇੱਕ ਹਾਦਸਾ ਹੋਇਆ, ਜਿੱਥੇ ਦੋ ਗੱਡੀਆਂ ਆਹਮੋ ਸਾਹਮਣੇ ਟਕਰਾਈਆਂ। ਉਹਦੇ ਵਿੱਚ ਪੰਜ ਬੰਦੇ ਜ਼ਖਮੀ ਆ, ਜਿਨ੍ਹਾਂ ਚਾਰਾਂ ਦੇ ਗੰਭੀਰ ਸੱਟਾਂ ਨੇ, ਇੱਕ ਬੰਦਾ ਠੀਕ ਹੈ।
ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਹੋ ਮੌਕੇ ਤੇ ਤੁਸੀਂ ਕੀ ਦੇਖਿਆ?
ਇਹ ਇੱਕ ਗੱਡੀ ਓਵਰਟੇਕ ਕਰ ਰਹੀ ਸੀ, ਸਵਿਫਟ ਗੱਡੀ ਸੀ। ਉਹ ਓਵਰਟੇਕ ਕਰਨ ਦੇ ਦੌਰਾਨ ਦੂਜੀ ਗੱਡੀ ਦੇ ਆਹਮੋ ਸਾਹਮਣੇ ਵੱਜੀ ਆ।
ਜੀ।
ਉਹਦੀ ਚਪੇਟ 'ਚ ਇੱਕ ਮੋਟਰਸਾਈਕਲ ਜਾਂ ਸਕੂਟਰੀ ਸਵਾਰ ਸੀਗੇ, ਉਹ ਟੂ ਵੀਲਰ ਤੇ ਸਵਾਰ ਸੀ, ਉਹ ਚਪੇਟ 'ਚ ਆ ਗਏ। ਉਹ ਇੱਕ ਬੱਚਾ ਤੇ ਇੱਕ ਪਿਤਾ ਸੀ।
ਉਹ ਤੋਂ ਬਾਅਦ ਜੀ?
ਉਸ ਤੋਂ ਬਾਅਦ ਅਸੀਂ ਜਿਹੜੇ ਸਵਿਫਟ ਵਾਲੇ ਸੀ ਉਹ ਕੱਢਿਆ, ਉਹਦੇ ਸਿਰ ਤੇ ਸੱਟ ਹੈ, ਇੱਕ ਬੱਚੇ ਦੀ ਲੱਤ ਫ੍ਰੈਕਚਰ।
ਅੱਛਾ ਜੀ।
ਇੱਥੇ ਕਿੰਨੇ ਜਣੇ ਲੈ ਕੇ ਆਏ ਤੁਸੀਂ ਜਿਹੜੇ?
ਇੱਥੇ ਚਾਰ ਜਣੇ ਲੈ ਕੇ ਆਏ ਆ।
ਤੇ ਉਹਨਾਂ ਦੀ ਹਾਲਤ ਕਿੱਦਾਂ ਹੈ?
ਉਹਨਾਂ ਦੀ ਹਾਲਤ ਕ੍ਰਿਟੀਕਲ ਹੈ।
ਮਨਜੀਤ ਜੀ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹੋਇਆ, ਕਿਵੇਂ ਹੋਇਆ, ਦਿਓ ਜਾਣਕਾਰੀ।
ਇਹਦੇ ਵਿੱਚ ਜੀ ਤਿੰਨ ਵਹੀਕਲ ਇਨਵੋਲਵ ਹੋਏ ਆ ਤੇ ਆਪਣਾ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਮੋਗੇ ਤੋਂ ਬਾਘਾ ਪੁਰਾਣਾ ਵਾਰੀ ਜਾ ਰਹੇ ਸੀਗੇ ਤੇ ਆਹ ਵਹੀਕਲ ਨੇ ਅੱਗੇ ਸਾਈਡ ਤੋਂ ਉਹਨਾਂ ਨੇ ਹਿੱਟ ਕੀਤਾ, ਵਿਚਾਲੇ ਆ ਜਿਹੜੀ ਉਹ ਸਕੂਟਰੀ ਵਾਲਾ ਲਪੇਟ ਚ ਆ ਗਿਆ, ਉਹਨਾਂ ਦੇ ਜ਼ਿਆਦਾ ਸੱਟਾਂ ਵੱਜੀਆਂ ਜੀ।
ਕਿੰਨੇ ਕ ਇਹਦੇ 'ਚ ਲੋਕ ਜਿਹੜੇ ਇੰਜਰਡ ਹੋਏ ਆ?
ਇਹਦੇ ਵਿੱਚ ਜੀ ਤਿੰਨ ਜਣੇ ਲੋਕ ਹੋਏ ਆ ਜੀ ਇੰਜਰਡ। ਇੱਕ ਤਾਂ ਆਪਣਾ ਜਿਹੜਾ ਐਂਬੂਲੈਂਸ ਦੀ ਹੈਲਪ ਨਾਲ ਉਹਨੂੰ ਭੇਜਤਾ, ਇੱਕ ਜਿਹੜਾ ਇਹਨਾਂ ਦੇ ਵੀ ਸੱਟ ਲੱਗੀ ਹੈ, ਇਹ ਹਜੇ ਗੱਡੀ 'ਚ ਬੈਠੇ ਆ ਤੇ ਜਾਣ ਨੂੰ ਤਿਆਰ ਨਹੀਂ।
ਇਹਨਾਂ ਦੀ ਹਾਲਤ ਕਿਸ ਤਰ੍ਹਾਂ ਜਿਹੜੇ ਗੱਡੀ 'ਚ ਬੈਠੇ ਆ?
ਇਹਨਾਂ ਦੀ ਮਤਲਬ ਜੀ ਸ਼ੋਲਡਰ ਜਿਹੜਾ ਡਿਸਲੋਕੇਟ ਹੋਇਆ, ਬਾਕੀ ਸਾਰਾ ਨਾਰਮਲ ਹੈ ਜੀ, ਹੋਸ਼ 'ਚ ਹੈ ਜੀ।
ਟ੍ਰੈਫਿਕ ਚਾਲੂ ਹੋ ਗਿਆ?
ਟ੍ਰੈਫਿਕ ਚਾਲੂ ਕਰਵਾ ਰਹੇ ਆ ਜੀ, ਇਸ ਤਰ੍ਹਾਂ ਹੁਣੇ ਪਹੁੰਚੇ ਸੀਗੇ।
ਡਾਕਟਰ ਸਾਹਿਬ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹਾਦਸਾ ਹੋਇਆ ਔਰ ਕਿੰਨੇ ਲੋਕ ਅਜੇ ਜ਼ਖਮੀ ਹੋਏ?
ਸਾਡੇ ਕੋਲ ਚਾਰ ਪੇਸ਼ੈਂਟ ਆਏ ਜੀ ਅਤੇ ਵਿੱਚ ਦੋ ਗੱਡੀਆਂ ਆਪਸ 'ਚ ਟਕਰਾਈਆਂ ਅਤੇ ਇੱਕ ਸਕੂਟੀ ਵਾਲਾ ਜਾ ਰਿਹਾ ਸੀਗਾ ਅਤੇ ਉਹਦੇ ਨਾਲ ਉਹਦਾ ਫਾਦਰ ਸੀ ਅਤੇ ਬੱਚਾ ਸੀਗਾ ਅਤੇ ਉਹ ਸਾਡੇ ਕੋਲ ਆਏ, ਇੰਜਰੀ ਵਾਹਵਾ ਲੱਗੀਆਂ ਉਹਨਾਂ ਦੇ। ਇੱਕ ਤਾਂ ਬੱਚਾ ਉਹਦੇ ਤਾਂ ਕ੍ਰਸ਼ ਇੰਜਰੀ ਹੈਗੀ, ਉਹਨੂੰ ਫਰੀਦਕੋਟ ਵਾਸਤੇ ਕਿਹਾ ਰੈਫਰ ਕਰਨ ਵਾਸਤੇ। ਇੱਕ ਪੇਸ਼ੈਂਟ ਹੋਰ ਸੀਗਾ ਜਸਪਾਲ ਸਿੰਘ, ਜਸਪਾਲ ਸਿੰਘ ਪੇਸ਼ੈਂਟ ਹੈ, ਉਹ ਉਹਦੇ ਹੈਡ ਇੰਜਰੀ ਹੈ ਅਤੇ ਉਹਨੂੰ ਰੈਫਰ ਕਰ ਦਿੱਤਾ ਗਿਆ, ਪ੍ਰਾਈਵੇਟ ਹੋਸਪਿਟਲ ਲੈ ਕੇ ਗਏ ਨੇ ਉਹ।
ਕਿੰਨੇ ਲੋਕ ਟੋਟਲ ਜ਼ਖਮੀ ਇਸ 'ਚ?
ਚਾਰ ਬੰਦੇ ਆਏ ਸਾਡੇ ਕੋਲ, ਜਿਹਦੇ 'ਚ ਤਿੰਨ ਬੰਦੇ, ਇੱਕ ਬੱਚਾ ਹੈਗਾ 10 ਸਾਲ ਦਾ।
ਹੁਣ ਕੀ ਕੰਡੀਸ਼ਨ ਹੈ ਡਾਕਟਰ ਸਾਹਿਬ ਉਹਨਾਂ ਦੀ?
ਜਿਹਦੇ 'ਚੋਂ ਇੱਕ ਨੂੰ ਤਾਂ ਰੈਫਰ ਕਰਤਾ ਜੀ, ਜਸਪਾਲ ਸਿੰਘ ਨੂੰ, ਉਹ ਸੀਰੀਅਸ ਸੀਗਾ ਜ਼ਿਆਦਾ, ਅਤੇ ਇੱਕ ਬੱਚਾ ਸੀਰੀਅਸ ਹੈਗਾ, ਉਹਨੂੰ ਵੀ ਫਰੀਦਕੋਟ ਵਾਸਤੇ ਰੈਫਰ ਕੀਤਾ।
ਅੱਛਾ ਜੀ।
ਬਾਕੀ ਦੋ ਬੰਦੇ ਠੀਕ ਹੀ ਨੇ।
सारी पास है, मेरे बच्चे का पैर नहीं बचा भाजी, मेरे बच्चे का पैर।
ਮੈਨੂੰ ਕੋਈ ਦੁੱਖ ਨਹੀਂ, ਮੈਂ ਮਰ ਜਾਵਾਂ, ਕੋਈ ਗੱਲ ਨਹੀਂ, ਮੇਰੇ ਬੱਚੇ का।
ਤਾਂ ਇੱਕ ਭਿਆਨਕ ਹਾਦਸਾ ਹੋਇਆ ਹੈ ਜਿਸ ਦੇ ਵਿੱਚ ਪੰਜ ਲੋਕ ਜ਼ਖਮੀ ਹੋ ਗਏ ਨੇ ਤੇ ਉੱਥੇ ਹੀ ਇੱਕ ਜਵਾਕ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਮੋਗਾ ਦੇ ਕੋਟਕਪੂਰਾ ਰੋਡ ਤੇ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਕਾਰ ਦੇਰ ਰਾਤ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਦੋ ਗੱਡੀਆਂ ਦੇ ਵਿੱਚ ਜ਼ਬਰਦਸਤ ਟੱਕਰ ਹੁੰਦੀ ਹੈ। ਤਾਂ ਹਾਦਸੇ ਦੇ ਵਿੱਚ ਇੱਕ ਐਕਟਿਵਾ ਸਵਾਰ ਪਿਤਾ ਪੁੱਤਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਦੋਨਾਂ ਨੂੰ ਗੱਡੀਆਂ ਦੇ ਚਾਲਕ ਜਿਹੜੇ ਹੁੰਦੇ ਨੇ, ਉਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਗੱਡੀਆਂ ਦੇ ਜਿਹੜੇ ਚਾਲਕ ਸੀ ਉਹ ਵੀ ਜ਼ਖਮੀ ਹੋ ਜਾਂਦੇ ਨੇ ਬੁਰੀ ਤਰ੍ਹਾਂ। ਤਾਂ ਇੱਕ ਗੱਡੀ ਦਾ ਚਾਲਕ ਤਾਂ ਬਿਲਕੁਲ ਠੀਕ ਹੈ, ਪਰ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਦੋਨਾਂ ਵਾਹਨਾਂ ਦੀ ਆਮੋ ਸਾਹਮਣੇ ਟੱਕਰ ਦੇਖੀ ਕਿ ਕਿੰਨੀ ਜ਼ੋਰਦਾਰ ਸੀ। ਗੱਡੀਆਂ ਬੁਰੀ ਤਰ੍ਹਾਂ ਜਿਹੜੀਆਂ ਹਾਦਸਾ ਗ੍ਰਸਤ ਹੁੰਦੀਆਂ ਨੇ। ਹਾਦਸੇ ਦੇ ਵਿੱਚ ਕੁੱਲ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਚਾਰ ਨੂੰ ਇਲਾਜ ਦੇ ਲਈ ਮੋਗਾ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ, ਪਰ ਉੱਥੇ ਇੱਕ ਛੋਟਾ ਜਵਾਕ ਜੋ ਕਿ ਆਪਣੇ ਪਿਤਾ ਦੇ ਨਾਲ ਐਕਟਿਵਾ ਤੇ ਸਵਾਰ ਸੀ, ਉਸ ਨੂੰ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਦੂਸਰੀ ਗੱਡੀ ਦੇ ਵਿੱਚ ਸਵਾਰ ਚਾਲਕ ਤੇ ਉਹਨਾਂ ਦਾ ਸਾਥੀ ਬੁਰੀ ਤਰ੍ਹਾਂ ਘਾਇਲ ਹੋਇਆ ਹੈ, ਤਾਂ ਇਹਨਾਂ ਨੂੰ ਜਿਹੜਾ ਹੁਣ ਅੱਗੇ ਰੈਫਰ ਕਰ ਦਿੱਤਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਮੋਗਾ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ। ਬੀਤੀ ਰਾਤ ਕੋਟਕਪੂਰਾ ਬਾਈਪਾਸ ਲਾਲ ਸਿੰਘ ਰੋਡ ਦੇ ਕੋਲ ਇਹ ਹਾਦਸਾ ਹੋਇਆ ਹੈ, ਜਿਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
अवधेश कुमार जी।
ਕੀ ਹੋਇਆ ਤੁਹਾਡੇ ਨਾਲ?
हाँ जी।
ਕੀ ਹੋਇਆ?
बस मैं तो साइड में चीज में, मैं तो गड्डी में चपेट में आ गया, ये दोनों गड्डी टकराई, मैं तो बीच में, मैं तो बहुत दूर था।
आपके साथ कौन कौन था?
हाँ जी, मैं और मेरा बच्चा, मैं और मेरा बच्चा।
हाँ, हादसा कैसे हुआ?
बस ये दोनों गड्डी टकराई, बीच पीछे गड्डी हो गई ना, पीछे मेरे ऊपर आ गई गड्डी।
आप पास से गुजर रहे थे?
हाँ, हम तो एक साइड पे पास में से गड्डी ऐसे घूम के सीधी टक्कर।
कहाँ से आ रहे थे?
हम तो घर जा रहे थे ना, हरगोविंद नगर घर है अपना, मनियारी की शॉप है अपने खालसा रोड से जी।
क्या काम करते हो? तो कहाँ पे चोटें आई आपके?
चोट तो मेरे बहुत है, सारे पास है, मेरे बच्चे का पैर नहीं बचा भाजी, मेरे बच्चे का पैर। ਮੈਨੂੰ ਕੋਈ ਦੁੱਖ ਨਹੀਂ, ਮੈਂ ਮਰ ਜਾਵਾਂ, ਕੋਈ ਗੱਲ ਨਹੀਂ, ਮੇਰੇ ਬੱਚੇ का।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਵੀਰ ਸਿੰਘ ਹੈ ਜੀ।
ਵੀਰ ਜੀ, ਇੱਕ ਹਾਦਸਾ ਹੋਇਆ ਸੀਗਾ, ਕੀ ਹਾਦਸਾ ਹੋਇਆ, ਕਿੰਨੇ ਲੋਕ ਇਹ 'ਚ ਜ਼ਖਮੀ ਹੋਏ ਆ, ਕਿੱਥੇ ਹੋਇਆ?
ਇਹ ਭਾਈ ਗਿੱਲ ਰੋਡ ਦੇ ਨੇੜੇ ਲਾਲ ਸਿੰਘ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਾਲੇ ਇੱਕ ਹਾਦਸਾ ਹੋਇਆ, ਜਿੱਥੇ ਦੋ ਗੱਡੀਆਂ ਆਹਮੋ ਸਾਹਮਣੇ ਟਕਰਾਈਆਂ। ਉਹਦੇ ਵਿੱਚ ਪੰਜ ਬੰਦੇ ਜ਼ਖਮੀ ਹੈ, ਜਿਨ੍ਹਾਂ ਚਾਰਾਂ ਦੇ ਗੰਭੀਰ ਸੱਟਾਂ ਨੇ, ਇੱਕ ਬੰਦਾ ਠੀਕ ਹੈ।
ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਹੋ ਮੌਕੇ ਤੇ, ਤੁਸੀਂ ਕੀ ਦੇਖਿਆ?
ਇਹ ਇੱਕ ਗੱਡੀ ਓਵਰਟੇਕ ਕਰ ਰਹੀ ਸੀ, ਸਵਿਫਟ ਗੱਡੀ ਸੀ। ਉਹ ਓਵਰਟੇਕ ਕਰਨ ਦੇ ਦੌਰਾਨ ਦੂਜੀ ਗੱਡੀ ਦੇ ਆਹਮੋ ਸਾਹਮਣੇ ਵੱਜੀ ਆ।
ਜੀ।
ਉਹਦੀ ਚਪੇਟ 'ਚ ਇੱਕ ਮੋਟਰਸਾਈਕਲ ਜਾਂ ਸਕੂਟਰੀ ਸਵਾਰ ਸੀਗੇ, ਉਹ ਟੂ ਵੀਲਰ ਤੇ ਸਵਾਰ ਸੀ, ਉਹ ਚਪੇਟ 'ਚ ਆ ਗਏ। ਉਹ ਇੱਕ ਬੱਚਾ ਤੇ ਇੱਕ ਪਿਤਾ ਸੀ।
ਉਹ ਤੋਂ ਬਾਅਦ ਜੀ?
ਉਸ ਤੋਂ ਬਾਅਦ ਅਸੀਂ ਜਿਹੜੇ ਸਵਿਫਟ ਵਾਲੇ ਸੀ ਉਹ ਕੱਢਿਆ, ਉਹਦੇ ਸਿਰ 'ਤੇ ਸੱਟ ਹੈ, ਇੱਕ ਬੱਚੇ ਦੀ ਲੱਤ ਫ੍ਰੈਕਚਰ।
ਅੱਛਾ। ਉਦੋਂ।
ਇੱਥੇ ਕਿੰਨੇ ਜਣੇ ਲੈ ਕੇ ਆਏ ਤੁਸੀਂ ਜਿਹੜੇ, ਤੇ ਉਹਨਾਂ ਦੀ ਹਾਲਤ ਕਿੱਦਾਂ ਹੈ?
ਇੱਥੇ ਚਾਰ ਜਣੇ ਲੈ ਕੇ ਆਏ ਆ, ਉਹਨਾਂ ਦੀ ਹਾਲਤ ਕ੍ਰਿਟੀਕਲ ਹੈ।
ਮਨਜੀਤ ਜੀ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹੋਇਆ, ਕਿਵੇਂ ਹੋਇਆ, ਦਿਓ ਜਾਣਕਾਰੀ।
ਇਹਦੇ ਬਾਈ ਤਿੰਨ ਵਹੀਕਲ ਇਨਵੋਲਵ ਹੋਏ ਆ ਤੇ ਆਪਣਾ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਮੋਗੇ ਤੋਂ ਬਾਘਾ ਪੁਰਾਣਾ ਵਾਰੀ ਜਾ ਰਹੇ ਸੀਗੇ ਤੇ ਆਹ ਵਹੀਕਲ ਨੇ ਅੱਗੇ ਸਾਈਡ ਤੋਂ ਉਹਨਾਂ ਨੇ ਹਿੱਟ ਕੀਤਾ, ਵਿਚਾਲੇ ਆ ਜਿਹੜੀ ਉਹ ਸਕੂਟਰੀ ਵਾਲਾ ਲਪੇਟ 'ਚ ਆ ਗਿਆ, ਉਹਨਾਂ ਦੇ ਜ਼ਿਆਦਾ ਸੱਟਾਂ ਵੱਜੀਆਂ ਜੀ।
ਕਿੰਨੇ ਕੁ ਇਹਦੇ 'ਚ ਲੋਕ ਜਿਹੜੇ ਇੰਜਰਡ ਹੋਏ ਆ?
ਇਹਦੇ ਵਿੱਚ ਹੀ ਤਿੰਨ ਜਣੇ ਲੋਕ ਹੋਏ ਆ ਜੀ ਇੰਜਰਡ। ਇੱਕ ਤਾਂ ਆਪਣਾ ਜਿਹੜਾ ਐਂਬੂਲੈਂਸ ਦੀ ਹੈਲਪ ਨਾਲ ਉਹਨੂੰ ਭੇਜਤਾ, ਇੱਕ ਜਿਹੜਾ ਇਹਨਾਂ ਦੇ ਵੀ ਸੱਟ ਲੱਗੀ ਹੈ, ਇਹ ਹਜੇ ਗੱਡੀ 'ਚ ਬੈਠੇ ਆ ਤੇ ਜਾਣ ਨੂੰ ਤਿਆਰ ਨਹੀਂ।
ਇਹਨਾਂ ਦੀ ਹਾਲਤ ਕਿਸ ਤਰ੍ਹਾਂ ਜਿਹੜੇ ਗੱਡੀ 'ਚ ਬੈਠੇ ਆ?
ਇਹਨਾਂ ਦੀ ਮਤਲਬ ਜੀ ਸ਼ੋਲਡਰ ਜਿਹੜਾ ਡਿਸਲੋਕੇਟ ਹੋਇਆ, ਬਾਕੀ ਸਾਰਾ ਨਾਰਮਲ ਹੈ ਜੀ, ਹੋਸ਼ 'ਚ ਹੈ ਜੀ।
ਇਹ ਟ੍ਰੈਫਿਕ ਚਾਲੂ ਹੋ ਗਿਆ?
ਟ੍ਰੈਫਿਕ ਚਾਲੂ ਕਰਵਾ ਰਹੇ ਆ ਜੀ, ਇਸ ਤਰ੍ਹਾਂ ਹੁਣੇ ਪਹੁੰਚੇ ਸੀਗੇ।
ਡਾਕਟਰ ਸਾਹਿਬ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹਾਦਸਾ ਹੋਇਆ ਔਰ ਕਿੰਨੇ ਲੋਕ ਅਜੇ ਜ਼ਖਮੀ ਹੋਏ?
ਸਾਡੇ ਕੋਲ ਚਾਰ ਪੇਸ਼ੈਂਟ ਆਏ ਜੀ ਅਤੇ ਵਿੱਚ ਦੋ ਗੱਡੀਆਂ ਆਪਸ 'ਚ ਟਕਰਾਈਆਂ ਅਤੇ ਇੱਕ ਸਕੂਟੀ ਵਾਲਾ ਜਾ ਰਿਹਾ ਸੀਗਾ ਅਤੇ ਉਹਦੇ ਨਾਲ ਉਹਦਾ ਫਾਦਰ ਸੀ ਅਤੇ ਬੱਚਾ ਸੀਗਾ ਅਤੇ ਉਹ ਸਾਡੇ ਕੋਲ ਆਏ, ਇੰਜਰੀ ਵਾਹਵਾ ਲੱਗੀਆਂ ਉਹਨਾਂ ਦੇ। ਇੱਕ ਤਾਂ ਬੱਚਾ ਉਹਦੇ ਤਾਂ ਕ੍ਰਸ਼ ਇੰਜਰੀ ਹੈਗੀ, ਉਹਨੂੰ ਫਰੀਦਕੋਟ ਵਾਸਤੇ ਕਿਹਾ ਰੈਫਰ ਕਰਨ ਵਾਸਤੇ। ਇੱਕ ਪੇਸ਼ੈਂਟ ਹੋਰ ਸੀਗਾ ਜਸਪਾਲ ਸਿੰਘ, ਜਸਪਾਲ ਸਿੰਘ ਪੇਸ਼ੈਂਟ ਹੈ, ਉਹ ਉਹਦੇ ਹੈਡ ਇੰਜਰੀ ਹੈ ਅਤੇ ਉਹਨੂੰ ਰੈਫਰ ਕਰ ਦਿੱਤਾ ਗਿਆ, ਪ੍ਰਾਈਵੇਟ ਹੋਸਪਿਟਲ ਲੈ ਕੇ ਗਏ ਨੇ ਉਹਨੂੰ।
ਕਿੰਨੇ ਲੋਕ ਟੋਟਲ ਜ਼ਖਮੀ ਇਸ 'ਚ?
ਚਾਰ ਬੰਦੇ ਆਏ ਸਾਡੇ ਕੋਲ, ਜਿਹਦੇ 'ਚ ਤਿੰਨ ਬੰਦੇ, ਇੱਕ ਬੱਚਾ ਹੈਗਾ 10 ਸਾਲ ਦਾ।
ਹੁਣ ਕੀ ਕੰਡੀਸ਼ਨ ਹੈ ਡਾਕਟਰ ਸਾਹਿਬ ਉਹਨਾਂ ਦੀ?
ਇਹ 'ਚੋਂ ਇੱਕ ਨੂੰ ਤਾਂ ਰੈਫਰ ਕਰਤਾ ਜੀ, ਜਸਪਾਲ ਸਿੰਘ ਨੂੰ, ਉਹ ਸੀਰੀਅਸ ਸੀਗਾ ਜ਼ਿਆਦਾ, ਅਤੇ ਇੱਕ ਬੱਚਾ ਸੀਰੀਅਸ ਹੈਗਾ, ਉਹਨੂੰ ਵੀ ਫਰੀਦਕੋਟ ਵਾਸਤੇ ਰੈਫਰ ਕੀਤਾ।
ਅੱਛਾ ਜੀ।
ਬਾਕੀ ਦੋ ਬੰਦੇ ਠੀਕ ਹੈਗੇ ਨੇ।
सारी पासा मेरे बच्चे का पैर नहीं बचा भाजी, मेरे बच्चे का पैर। मैंने कोई दुख नहीं, मैं मर जावा कोई गल नहीं, मेरे बच्चे का पैर।
ਤਾਂ ਇੱਕ ਭਿਆਨਕ ਹਾਦਸਾ ਹੋਇਆ ਹੈ ਜਿਸ ਦੇ ਵਿੱਚ ਪੰਜ ਲੋਕ ਜ਼ਖਮੀ ਹੋ ਗਏ ਨੇ ਤੇ ਉੱਥੇ ਹੀ ਇੱਕ ਜਵਾਕ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਮੋਗਾ ਦੇ ਕੋਟਕਪੂਰਾ ਰੋਡ ਤੇ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਕਾਰ ਦੇਰ ਰਾਤ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਦੋ ਗੱਡੀਆਂ ਦੇ ਵਿੱਚ ਜ਼ਬਰਦਸਤ ਟੱਕਰ ਹੁੰਦੀ ਹੈ। ਤਾਂ ਹਾਦਸੇ ਦੇ ਵਿੱਚ ਇੱਕ ਐਕਟਿਵਾ ਸਵਾਰ ਪਿਤਾ ਪੁੱਤਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਦੋਨਾਂ ਨੂੰ ਗੱਡੀਆਂ ਦੇ ਚਾਲਕ ਜਿਹੜੇ ਹੁੰਦੇ ਨੇ, ਉਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਗੱਡੀਆਂ ਦੇ ਜਿਹੜੇ ਚਾਲਕ ਸੀ ਉਹ ਵੀ ਜ਼ਖਮੀ ਹੋ ਜਾਂਦੇ ਨੇ ਬੁਰੀ ਤਰ੍ਹਾਂ। ਤਾਂ ਇੱਕ ਗੱਡੀ ਦਾ ਚਾਲਕ ਤਾਂ ਬਿਲਕੁਲ ਠੀਕ ਹੈ, ਪਰ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਦੋਨਾਂ ਵਾਹਨਾਂ ਦੀ ਆਮੋ ਸਾਹਮਣੇ ਟੱਕਰ ਦੇਖੀ ਕਿ ਕਿੰਨੀ ਜ਼ੋਰਦਾਰ ਸੀ। ਗੱਡੀਆਂ ਬੁਰੀ ਤਰ੍ਹਾਂ ਜਿਹੜੀਆਂ ਹਾਦਸਾਗ੍ਰਸਤ ਹੁੰਦੀਆਂ ਨੇ। ਹਾਦਸੇ ਦੇ ਵਿੱਚ ਕੁੱਲ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਚਾਰ ਨੂੰ ਇਲਾਜ ਦੇ ਲਈ ਮੋਗਾ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ, ਪਰ ਉੱਥੇ ਇੱਕ ਛੋਟਾ ਜਵਾਕ ਜੋ ਕਿ ਆਪਣੇ ਪਿਤਾ ਦੇ ਨਾਲ ਐਕਟਿਵਾ ਤੇ ਸਵਾਰ ਸੀ, ਉਸ ਨੂੰ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਦੂਸਰੀ ਗੱਡੀ ਦੇ ਵਿੱਚ ਸਵਾਰ ਚਾਲਕ ਤੇ ਉਹਨਾਂ ਦਾ ਸਾਥੀ ਬੁਰੀ ਤਰ੍ਹਾਂ ਘਾਇਲ ਹੋਇਆ ਹੈ, ਤਾਂ ਇਹਨਾਂ ਨੂੰ ਜਿਹੜਾ ਹੁਣ ਅੱਗੇ ਰੈਫਰ ਕਰ ਦਿੱਤਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਮੋਗਾ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ। ਬੀਤੀ ਰਾਤ ਕੋਟਕਪੂਰਾ ਬਾਈਪਾਸ ਲਾਲ ਸਿੰਘ ਰੋਡ ਦੇ ਕੋਲ ਇਹ ਹਾਦਸਾ ਹੋਇਆ ਹੈ, ਜਿਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
अवधेश कुमार जी।
ਕੀ ਹੋਇਆ ਤੁਹਾਡੇ ਨਾਲ?
हाँ जी।
ਕੀ ਹੋਇਆ?
बस मैं तो साइड में चीज में, मैं तो गड्डी में चपेट में आ गया, ये दोनों गड्डी टकराई, मैं तो बीच में, मैं तो बहुत दूर फेंक गड्डी।
आपके साथ कौन कौन था?
हाँ जी, मैं और मेरा बच्चा, मैं और मेरा बच्चा।
हाँ।
हादसा कैसे हुआ?
बस ये दोनों गड्डी टकराई, बीच पीछे गड्डी हो गई ना, पीछे मेरे ऊपर आ गई गड्डी।
आप पास से गुजर रहे थे?
हाँ, हम तो एक साइड पे पास में से गड्डी ऐसे घूम के गई सीधी।
कहाँ से आ रहे थे?
हम तो घर जा रहे थे ना, हरगोबिंद नगर घर है अपना।
क्या काम करते हो?
मनियारी की शॉप है अपने खालसा रोड से जी।
कहाँ पे चोटें आई आपके?
चोट तो मेरे बहुत है, सारी पास है, मेरे बच्चे का पैर नहीं बचा भाजी, मेरे बच्चे का पैर। मैनू कोई दुख नहीं, मैं मर जावा कोई गल नहीं, मेरे बच्चे का पैर।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਵੀਰ ਸਿੰਘ ਹੈ ਜੀ।
ਵੀਰ ਜੀ, ਇੱਕ ਹਾਦਸਾ ਹੋਇਆ ਸੀਗਾ, ਕੀ ਹਾਦਸਾ ਹੋਇਆ, ਕਿੰਨੇ ਲੋਕ ਇਹ 'ਚ ਜ਼ਖਮੀ ਹੋਏ ਔਰ ਕਿੱਥੇ ਹੋਇਆ?
ਇਹ ਭਾਈ ਗਿੱਲ ਰੋਡ ਦੇ ਨੇੜੇ ਲਾਲ ਸਿੰਘ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਾਲੇ ਇੱਕ ਹਾਦਸਾ ਹੋਇਆ, ਜਿੱਥੇ ਦੋ ਗੱਡੀਆਂ ਆਹਮੋ ਸਾਹਮਣੇ ਟਕਰਾਈਆਂ। ਉਹਦੇ ਵਿੱਚ ਪੰਜ ਬੰਦੇ ਜ਼ਖਮੀ ਹੈ, ਜਿਨ੍ਹਾਂ ਚਾਰਾਂ ਦੇ ਗੰਭੀਰ ਸੱਟਾਂ ਨੇ, ਇੱਕ ਬੰਦਾ ਠੀਕ ਹੈ।
ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਹੋ ਮੌਕੇ ਤੇ ਤੁਸੀਂ ਕੀ ਦੇਖਿਆ?
ਇਹ ਇੱਕ ਗੱਡੀ ਓਵਰਟੇਕ ਕਰ ਰਹੀ ਸੀ, ਸਵਿਫਟ ਗੱਡੀ ਸੀ। ਉਹ ਓਵਰਟੇਕ ਕਰਨ ਦੇ ਦੌਰਾਨ ਦੂਜੀ ਗੱਡੀ ਦੇ ਆਹਮੋ ਸਾਹਮਣੇ ਵੱਜੀ ਆ।
ਜੀ।
ਉਹਦੀ ਚਪੇਟ 'ਚ ਇੱਕ ਮੋਟਰਸਾਈਕਲ ਜਾਂ ਸਕੂਟਰੀ ਸਵਾਰ ਸੀਗੇ, ਉਹ ਟੂ ਵੀਲਰ ਤੇ ਸਵਾਰ ਸੀ, ਉਹ ਚਪੇਟ 'ਚ ਆ ਗਏ। ਉਹ ਇੱਕ ਬੱਚਾ ਤੇ ਇੱਕ ਪਿਤਾ ਸੀ।
ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਅਸੀਂ ਜਿਹੜੇ ਸਵਿਫਟ ਵਾਲੇ ਸੀ ਉਹ ਕੱਢਿਆ, ਉਹਦੇ ਸਿਰ 'ਤੇ ਸੱਟ ਹੈ, ਇੱਕ ਬੱਚੇ ਦੀ ਲੱਤ ਫ੍ਰੈਕਚਰ।
ਅੱਛਾ ਜੀ। ਉਦੋਂ
ਇੱਥੇ ਕਿੰਨੇ ਜਣੇ ਲੈ ਕੇ ਆਏ ਤੁਸੀਂ ਜਿਹੜੇ?
ਇੱਥੇ ਚਾਰ ਜਣੇ ਲੈ ਕੇ ਆਏ ਆ।
ਤੇ ਉਹਨਾਂ ਦੀ ਹਾਲਤ ਕਿੱਦਾਂ ਹੈ?
ਉਹਨਾਂ ਦੀ ਹਾਲਤ ਕ੍ਰਿਟੀਕਲ ਹੈ।
ਮਨਜੀਤ ਜੀ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹੋਇਆ, ਕਿਵੇਂ ਹੋਇਆ, ਦਿਓ ਜਾਣਕਾਰੀ।
ਇਹਦੇ ਵਿੱਚ ਜੀ ਤਿੰਨ ਵਹੀਕਲ ਇਨਵੋਲਵ ਹੋਏ ਆ ਤੇ ਆਪਣਾ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਮੋਗੇ ਤੋਂ ਬਾਘਾ ਪੁਰਾਣਾ ਵਾਰੀ ਜਾ ਰਹੇ ਸੀਗੇ ਤੇ ਆਹ ਵਹੀਕਲ ਨੇ ਅੱਗੇ ਸਾਈਡ ਤੋਂ ਉਹਨਾਂ ਨੇ ਹਿੱਟ ਕੀਤਾ, ਵਿਚਾਲੇ ਆ ਜਿਹੜੀ ਉਹ ਸਕੂਟਰੀ ਵਾਲਾ ਲਪੇਟ ਚ ਆ ਗਿਆ, ਉਹਨਾਂ ਦੇ ਜ਼ਿਆਦਾ ਸੱਟਾਂ ਵੱਜੀਆਂ ਜੀ।
ਕਿੰਨੇ ਕ ਇਹਦੇ 'ਚ ਲੋਕ ਜਿਹੜੇ ਇੰਜਰਡ ਹੋਏ ਆ?
ਇਹਦੇ ਵਿੱਚ ਜੀ ਤਿੰਨ ਜਣੇ ਲੋਕ ਹੋਏ ਆ ਜੀ ਇੰਜਰਡ। ਇੱਕ ਤਾਂ ਆਪਣਾ ਜਿਹੜਾ ਐਂਬੂਲੈਂਸ ਦੀ ਹੈਲਪ ਨਾਲ ਉਹਨੂੰ ਭੇਜਤਾ, ਇੱਕ ਜਿਹੜਾ ਇਹਨਾਂ ਦੇ ਵੀ ਸੱਟ ਲੱਗੀ ਆ, ਇਹ ਹਜੇ ਗੱਡੀ 'ਚ ਬੈਠੇ ਆ ਤੇ ਜਾਣ ਨੂੰ ਤਿਆਰ ਨਹੀਂ।
ਇਹਨਾਂ ਦੀ ਹਾਲਤ ਕਿਸ ਤਰ੍ਹਾਂ ਜਿਹੜੇ ਗੱਡੀ 'ਚ ਬੈਠੇ ਆ?
ਇਹਨਾਂ ਦੀ ਮਤਲਬ ਜੀ ਸ਼ੋਲਡਰ ਜਿਹੜਾ ਡਿਸਲੋਕੇਟ ਹੋਇਆ, ਬਾਕੀ ਸਾਰਾ ਨਾਰਮਲ ਹੈ ਜੀ, ਹੋਸ਼ 'ਚ ਹੈ ਜੀ।
ਟ੍ਰੈਫਿਕ ਚਾਲੂ ਹੋ ਗਿਆ?
ਟ੍ਰੈਫਿਕ ਚਾਲੂ ਕਰਵਾ ਰਹੇ ਆ ਜੀ, ਇਸ ਤਰ੍ਹਾਂ ਹੁਣੇ ਪਹੁੰਚੇ ਸੀਗੇ।
ਡਾਕਟਰ ਸਾਹਿਬ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹਾਦਸਾ ਹੋਇਆ ਔਰ ਕਿੰਨੇ ਲੋਕ ਅਜੇ ਜ਼ਖਮੀ ਹੋਏ?
ਸਾਡੇ ਕੋਲ ਚਾਰ ਪੇਸ਼ੈਂਟ ਆਏ ਜੀ ਅਤੇ ਵਿੱਚ ਦੋ ਗੱਡੀਆਂ ਆਪਸ 'ਚ ਟਕਰਾਈਆਂ ਅਤੇ ਇੱਕ ਸਕੂਟੀ ਵਾਲਾ ਜਾ ਰਿਹਾ ਸੀਗਾ ਅਤੇ ਉਹਦੇ ਨਾਲ ਉਹਦਾ ਫਾਦਰ ਸੀ ਅਤੇ ਬੱਚਾ ਸੀਗਾ ਅਤੇ ਉਹ ਸਾਡੇ ਕੋਲ ਆਏ, ਇੰਜਰੀ ਵਾਹਵਾ ਲੱਗੀਆਂ ਉਹਨਾਂ ਦੇ। ਇੱਕ ਤਾਂ ਬੱਚਾ ਉਹਦੇ ਤਾਂ ਕ੍ਰਸ਼ ਇੰਜਰੀ ਹੈਗੀ, ਉਹਨੂੰ ਫਰੀਦਕੋਟ ਵਾਸਤੇ ਕਿਹਾ ਰੈਫਰ ਕਰਨ ਵਾਸਤੇ। ਇੱਕ ਪੇਸ਼ੈਂਟ ਹੋਰ ਸੀਗਾ ਜਸਪਾਲ ਸਿੰਘ, ਜਸਪਾਲ ਸਿੰਘ ਪੇਸ਼ੈਂਟ ਹੈ, ਉਹ ਉਹਦੇ ਹੈਡ ਇੰਜਰੀ ਹੈ ਅਤੇ ਉਹਨੂੰ ਰੈਫਰ ਕਰ ਦਿੱਤਾ ਗਿਆ, ਪ੍ਰਾਈਵੇਟ ਹੋਸਪਿਟਲ ਲੈ ਕੇ ਗਏ ਨੇ ਉਹ।
ਕਿੰਨੇ ਲੋਕ ਟੋਟਲ ਜ਼ਖਮੀ ਇਸ 'ਚ?
ਚਾਰ ਬੰਦੇ ਆਏ ਸਾਡੇ ਕੋਲ, ਜਿਹਦੇ 'ਚ ਤਿੰਨ ਬੰਦੇ, ਇੱਕ ਬੱਚਾ ਹੈਗਾ 10 ਸਾਲ ਦਾ।
ਹੁਣ ਕੀ ਕੰਡੀਸ਼ਨ ਹੈ ਡਾਕਟਰ ਸਾਹਿਬ ਉਹਨਾਂ ਦੀ?
ਜਿਹਦੇ 'ਚੋਂ ਇੱਕ ਨੂੰ ਤਾਂ ਰੈਫਰ ਕਰਤਾ ਜੀ, ਜਸਪਾਲ ਸਿੰਘ ਨੂੰ, ਉਹ ਸੀਰੀਅਸ ਸੀਗਾ ਜ਼ਿਆਦਾ, ਅਤੇ ਇੱਕ ਬੱਚਾ ਸੀਰੀਅਸ ਹੈਗਾ, ਉਹਨੂੰ ਵੀ ਫਰੀਦਕੋਟ ਵਾਸਤੇ ਰੈਫਰ ਕੀਤਾ।
ਅੱਛਾ ਜੀ।
ਬਾਕੀ ਦੋ ਬੰਦੇ ਠੀਕ ਹੀ ਨੇ।
सारी पास है, मेरे बच्चे का पैर नहीं बचा भाजी, मेरे बच्चे का पैर।
ਮੈਨੂੰ ਕੋਈ ਦੁੱਖ ਨਹੀਂ, ਮੈਂ ਮਰ ਜਾਵਾਂ, ਕੋਈ ਗੱਲ ਨਹੀਂ, ਮੇਰੇ ਬੱਚੇ का।
ਤਾਂ ਇੱਕ ਭਿਆਨਕ ਹਾਦਸਾ ਹੋਇਆ ਹੈ ਜਿਸ ਦੇ ਵਿੱਚ ਪੰਜ ਲੋਕ ਜ਼ਖਮੀ ਹੋ ਗਏ ਨੇ ਤੇ ਉੱਥੇ ਹੀ ਇੱਕ ਜਵਾਕ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਮੋਗਾ ਦੇ ਕੋਟਕਪੂਰਾ ਰੋਡ ਤੇ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਕਾਰ ਦੇਰ ਰਾਤ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਦੋ ਗੱਡੀਆਂ ਦੇ ਵਿੱਚ ਜ਼ਬਰਦਸਤ ਟੱਕਰ ਹੁੰਦੀ ਹੈ। ਤਾਂ ਹਾਦਸੇ ਦੇ ਵਿੱਚ ਇੱਕ ਐਕਟਿਵਾ ਸਵਾਰ ਪਿਤਾ ਪੁੱਤਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਦੋਨਾਂ ਨੂੰ ਗੱਡੀਆਂ ਦੇ ਚਾਲਕ ਜਿਹੜੇ ਹੁੰਦੇ ਨੇ, ਉਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਗੱਡੀਆਂ ਦੇ ਜਿਹੜੇ ਚਾਲਕ ਸੀ ਉਹ ਵੀ ਜ਼ਖਮੀ ਹੋ ਜਾਂਦੇ ਨੇ ਬੁਰੀ ਤਰ੍ਹਾਂ। ਤਾਂ ਇੱਕ ਗੱਡੀ ਦਾ ਚਾਲਕ ਤਾਂ ਬਿਲਕੁਲ ਠੀਕ ਹੈ, ਪਰ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਦੋਨਾਂ ਵਾਹਨਾਂ ਦੀ ਆਮੋ ਸਾਹਮਣੇ ਟੱਕਰ ਦੇਖੀ ਕਿ ਕਿੰਨੀ ਜ਼ੋਰਦਾਰ ਸੀ। ਗੱਡੀਆਂ ਬੁਰੀ ਤਰ੍ਹਾਂ ਜਿਹੜੀਆਂ ਹਾਦਸਾ ਗ੍ਰਸਤ ਹੁੰਦੀਆਂ ਨੇ। ਹਾਦਸੇ ਦੇ ਵਿੱਚ ਕੁੱਲ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਚਾਰ ਨੂੰ ਇਲਾਜ ਦੇ ਲਈ ਮੋਗਾ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ, ਪਰ ਉੱਥੇ ਇੱਕ ਛੋਟਾ ਜਵਾਕ ਜੋ ਕਿ ਆਪਣੇ ਪਿਤਾ ਦੇ ਨਾਲ ਐਕਟਿਵਾ ਤੇ ਸਵਾਰ ਸੀ, ਉਸ ਨੂੰ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਦੂਸਰੀ ਗੱਡੀ ਦੇ ਵਿੱਚ ਸਵਾਰ ਚਾਲਕ ਤੇ ਉਹਨਾਂ ਦਾ ਸਾਥੀ ਬੁਰੀ ਤਰ੍ਹਾਂ ਘਾਇਲ ਹੋਇਆ ਹੈ, ਤਾਂ ਇਹਨਾਂ ਨੂੰ ਜਿਹੜਾ ਹੁਣ ਅੱਗੇ ਰੈਫਰ ਕਰ ਦਿੱਤਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਮੋਗਾ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ ਬੀਤੀ ਰਾਤ ਕੋਟ।